ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੰਬ ਦਾ ਆਚਾਰ ਬਣਾਵਾਂਗੇ। ਅੱਧਾ ਕਿਲੋ ਅੰਬ ਹੈ, ਆਪਾਂ ਬਾਜ਼ਾਰੋਂ ਕਟਾ ਕੇ ਲਿਆਂਦੇ ਇਹ। ਤੇ ਇਹਦੇ ਵਿੱਚ ਆਪਾਂ ਨੂਣ ਤੇ ਹਲਦੀ ਪਾਵਾਂਗੇ ਪਹਿਲਾਂ। ਇੱਕ ਚਮਚਾ ਆਪਾਂ ਹਲਦੀ ਦਾ ਪਾਇਆ ਤੇ 2 ਚਮਚੇ ਨੂਣ ਦੇ ਪਾਏ ਆ। ਤੇ ਇਹਨੂੰ ਆਪਾਂ ਮਿਲਾ ਦਿਆਂਗੇ ਹੱਥ ਨਾਲ ਤੇ ਅੱਧਾ ਘੰਟਾ ਇਹਨੂੰ ਆਪਾਂ ਰੱਖਾਂਗੇ ਤੇ ਕੁਛ ਪੋਲੇ ਹੋ ਜਾਣਗੇ। ਬਾਕੀ ਦਾ ਕੰਮ ਫੇਰ ਆਪਾਂ ਬਾਅਦ ਚ ਕਰਾਂਗੇ। ਹੁਣ ਆਪਾਂ ਅੱਧਾ ਘੰਟਾ ਇਹਨਾਂ ਨੂੰ ਰੱਖ ਦਿਆਂਗੇ। ਲਓ, 10-15 ਮਿੰਟ ਹੋ ਗਏ ਨੂਣ ਤੇ ਹਲਦੀ ਪਾਏ ਨੂੰ, ਤੇ ਆਪਾਂ ਓਨੇ ਮਸਾਲਾ ਭੁੰਨ ਲਾਂਗੇ। 50 ਗ੍ਰਾਮ ਮਸਾਲਾ ਹੈ ਇਹ। ਤੇ ਨਾਲੇ ਆਪਾਂ ਵਿੱਚ ਲਾਲ ਮਿਰਚਾਂ ਇੰਨੀਆਂ ਕੁ ਪਾਵਾਂਗੇ ਸੁੱਕੀਆਂ। ਇਹਨੂੰ ਆਪਾਂ ਗੈਸ ਤੇ ਭੁੰਨਾਂਗੇ। ਲਓ, ਮਸਾਲਾ ਆਪਣਾ ਭੁੱਜ ਗਿਆ ਤੇ ਆਪਾਂ ਆਹ ਮਿਰਚਾਂ ਆਪਾਂ ਅੱਡ ਕੱਢ ਲਾਂਗੇ। ਠੰਡਾ ਜਦੋਂ ਹੋ ਗਿਆ, ਉਦੋਂ ਆਪਾਂ ਇਹਨੂੰ ਪੀਸਾਂਗੇ। ਮਿਰਚਾਂ ਆਪਾਂ ਅੱਡ ਕੱਢ ਲਈਆਂ। ਸਾਰੇ ਮਸਾਲੇ ਰਲੇ ਹੋਏ ਆ ਵਿੱਚ। ਲਓ, ਹੁਣ ਆਪਾਂ ਮਿਕਸੀ ਜੂਸ ਜੱਗ 'ਚ ਪਾਵਾਂਗੇ, ਜੂਸਰ ਵਾਲੇ ਮਿਕਸੀ ਵਾਲੇ 'ਚ। ਤੇ ਆਪਾਂ ਦੂਜਾ ਪਹਿਲਾਂ ਕੌਲੇ 'ਚ ਪਾਇਆ ਸੀ, ਹੁਣ ਆਪਾਂ ਇਹਦੇ 'ਚ ਪਲੇਟ 'ਚ ਕੱਢ ਲਿਆ ਸੀ ਫਿਰ ਠੰਡਾ ਹੋਣ ਵਾਸਤੇ। ਹੁਣ ਇਹਨੂੰ ਪੀਸ ਲਾਂਗੇ। ਲਓ, ਆਪਾਂ ਦਰੜ ਫਰੜ ਜਿਹਾ ਕੀਤਾ ਵੀ ਬਾਹਲਾ ਬਰੀਕ ਨਹੀਂ ਪੀਸਿਆ, ਤੇ ਆਪਾਂ ਹੁਣ ਇਹਨੂੰ ਕੌਲੇ 'ਚ ਕੱਢ ਲਾਂਗੇ।
ਲਓ, ਹੁਣ ਆਪਾਂ ਤੇਲ ਗਰਮ ਕਰਾਂਗੇ। ਜਿੰਨਾ ਕੁ ਲੋੜ ਆ ਓਨਾ ਕੁ ਪਾਵਾਂਗੇ। ਇਹਨੂੰ ਵੀ ਆਪਾਂ ਗੈਸ ਤੇ ਗਰਮ ਕਰਾਂਗੇ। ਲਓ, ਆਪਾਂ ਤੇਲ ਬਹੁਤ ਗਰਮ ਕਰ ਲਿਆ ਤੇ ਇਹਦੇ 'ਚ ਹੁਣ ਆਪਾਂ ਪੀਸਿਆ ਮਸਾਲਾ ਪਾਵਾਂਗੇ। ਪੂਰਾ ਤੇਜ਼ ਗਰਮ ਕਰ ਲਿਆ ਆਪਾਂ ਤੇਲ। ਅੱਧਾ ਘੰਟੇ ਤੋਂ ਉੱਤੇ ਹੋ ਗਿਆ ਅੰਬ ਵੀ ਆਪਾਂ ਨੂਣ ਤੇ ਹਲਦੀ ਪਾਏ ਨੂੰ, ਤੇ ਹੁਣ ਆਪਾਂ ਵੇਖੀ ਨਾ ਵੀ ਇਹਦੇ 'ਚ ਮਸਾਲਾ ਪਾਵਾਂਗੇ। ਨਾਲੇ ਆ ਮਿਰਚਾਂ ਪਾ ਦਿਆਂਗੇ ਲਾਲ ਵਿੱਚੇ। ਇਹ ਜਿਵੇਂ ਜਿਵੇਂ ਅਚਾਰ ਬਣੀ ਜਾਊਗਾ, ਨਾਲ ਹੀ ਮਿਰਚਾਂ ਬਣੀ ਜਾਣਗੀਆਂ, ਖੱਟੀਆਂ ਹੋ ਜਾਣਗੀਆਂ। ਹੁਣ ਜਿੰਨਾ ਕੁ ਲੋੜ ਹੈ ਓਨਾ ਚ ਆਪਾਂ ਨੂਣ ਮਿਰਚ ਪਾਵਾਂਗੇ। ਆ ਕਸ਼ਮੀਰੀ ਮਿਰਚ ਹੈਗੀ, ਕਸ਼ਮੀਰੀ ਮਿਰਚ ਪਾਵਾਂਗੇ, ਰੰਗ ਸੋਹਣਾ ਹੋ ਜਾਊਗਾ ਇਹਦੇ ਨਾਲ। ਹੁਣ ਆਪਾਂ ਨੂਣ ਪਾਵਾਂਗੇ। ਹੁਣ ਆਪਾਂ ਰਲਾ ਦਿਆਂਗੇ ਚੰਗੀ ਤਰ੍ਹਾਂ। ਇਸ ਅਚਾਰ ਨੂੰ ਭਾਵੇਂ ਮਰਤਬਾਨ ਚ ਪਾ ਕੇ ਸਾਲ ਭਰ ਰੱਖ ਲਓ ਤੇ ਖਰਾਬ ਨਹੀਂ ਹੋਊਗਾ ਜਮਾਂ ਵੀ।
ਥੋੜਾ ਜਿਹਾ ਆਪਾਂ ਤੇਲ ਹੋਰ ਪਾਵਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਰਲਾ ਦਿਆਂਗੇ ਤੇ ਦੇਖੋ ਕਿੱਡਾ ਵਧੀਆ ਅਚਾਰ ਬਣਿਆ, ਰੰਗ ਵੀ ਕਿੱਡਾ ਸੋਹਣਾ ਬਣਿਆ ਅਚਾਰ ਦਾ। ਖਰਾਬ ਨਹੀਂ ਹੋਊਗਾ ਇਹ। ਇਹਨੂੰ ਭਾਵੇਂ ਕੱਚ ਦੇ ਮਰਤਬਾਨ ਚ ਪਾ ਕੇ ਰੱਖ ਲਓ, ਭਾਵੇਂ ਚੀਨੀ ਦੇ ਚ ਪਾ ਕੇ ਰੱਖ ਲਓ, ਭਾਵੇਂ ਕਿਸੇ ਡੱਬੇ 'ਚ ਹੋਰ ਪਾ ਕੇ ਰੱਖ ਲਓ। ਅਚਾਰ ਬਹੁਤ ਵਧੀਆ ਬਣ ਗਿਆ, ਦੇਖੋ ਕਿੱਡਾ ਵਧੀਆ ਬਣਿਆ। ਇੱਕ ਸਾਲ ਤੱਕ ਖਰਾਬ ਨਹੀਂ ਹੋਊਗਾ ਇਹ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।